ਜਿੰਦਾਬਾਦ! ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ! ਲੋਕਾਂ ਦੇ ਸਕੂਲਾਂ ਤੇ ਕਬਜ਼ਾ ਕਰਨ ਵਾਲਾ ਵਣ ਵਿਭਾਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀਆਂ ਮਾਲਕੀ ਜ਼ਮੀਨਾਂ ਖੋਹਣ ਵਾਲਾ ਵਣ ਵਿਭਾਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੰਜੀਵ ਤਿਵਾਰੀ ਹਾਏ ਹਾਏ! ਹਾਏ ਹਾਏ ਹਾਏ! ਡੀਸੀ ਰਾਜਵੀਰ ਹਾਏ ਹਾਏ! ਹਾਏ ਹਾਏ! ਡੀਸੀ ਰਾਜਵੀਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤੋਂ ਹਾਕਮ ਸਿੰਘ ਦਾ ਕੁਝ ਨਾ ਰਹੇ।
ਦੇਗੀ ਉਦੋਂ ਦਵਾਂਗੇ। ਬੜੀ ਹੈਰਾਨੀ ਦੀ ਗੱਲ ਆ ਕਿ ਸਾਡੇ ਰਸਤੇ, ਅਸੀਂ ਰਸਤੇ ਤੇ ਨਹੀਂ ਚੱਲਾਂਗੇ, ਫਿਰ ਕਿੱਧਰੋਂ ਜਾਵਾਂਗੇ? ਰਸਤਿਆਂ ਤੇ, ਸੜਕਾਂ ਤੇ, ਇੱਥੋਂ ਤੱਕ ਕਿ ਸੜਕਾਂ ਦੇ ਨੰਬਰ ਵੀ ਇਹਦੇ ਖਸਰਿਆਂ ਵਿੱਚ ਨੇ। ਔਰ ਮੈਂ ਕਹਿੰਦਾ ਕਿ ਇਹੋ ਜਿਹੇ ਹਰਾਮਜ਼ਾਦਾ ਸਰਕਾਰ ਨਾ ਕੋਈ ਦੇਖੀ ਆ, ਨਾ ਕੋਈ ਗੱਲ ਆ। ਅੱਸੀ ਹਜ਼ਾਰ ਪਾਇਆ ਨਾ ਡੀਐਫਓ ਨੂੰ ਪੁੱਛਿਆ ਸੀ ਇੱਥੇ। ਉਹ ਕਿਹੜਾ ਕਾਨੂੰਨ ਆ ਸਰਕਾਰ ਦਾ? ਮੈਂ ਕੰਮ ਤੇ ਇੱਕ ਦਿਨ ਵੀ ਨਹੀਂ ਜਾਂਦਾ ਤੇ ਤੁਸੀਂ ਮੇਰੇ ਖਾਤੇ ਵਿੱਚ ਸੱਤਰ ਹਜ਼ਾਰ ਰੁਪਈਆ ਪਾਉਂਦੇ ਹੋ, ਔਰ ਤੁਹਾਡਾ ਇੱਕ ਕਰਮਚਾਰੀ ਆਉਂਦਾ ਆ, ਉਹ ਮੇਰੇ ਤੋਂ ਸਾਈਨ ਕਰਾ ਕੇ ਬੈਂਕ ਦੇ ਵਿੱਚ ਸੱਤਰ ਹਜ਼ਾਰ ਰੁਪਈਆ ਲੈ ਜਾਂਦੇ। ਉਹ ਕਿਹੜਾ ਕਾਨੂੰਨ ਹੈ ਪੰਜਾਬ ਸਰਕਾਰ ਦਾ, ਮੈਨੂੰ ਦੱਸਿਆ ਜਾਵੇ। ਇਹਨਾਂ ਨੇ ਕਿਹਾ ਸੀ ਕਿ ਮੈਂ ਜਵਾਬ ਦਵਾਂਗਾ, ਪਰ ਮੈਨੂੰ ਦੁੱਖ ਦੀ ਗੱਲ ਹੈ ਕਿ ਅੱਜ ਤੱਕ ਕੋਈ ਜਵਾਬ ਨਹੀਂ ਮਿਲਿਆ। ਸੋ ਐਡਾ ਵੱਡਾ ਫਰਾਡ ਆ ਆਧਾਰ ਬਲਾਕ ਦੇ ਵਿੱਚ, ਔਰ ਇੱਕ ਵੀ ਬੂਟਾ ਇਹਨਾਂ ਨੇ ਤਿਆਰ ਨਹੀਂ ਕੀਤਾ ਅੱਜ ਤੱਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post. ਅਸੀਂ ਇਸ ਵੇਲੇ ਮੌਜੂਦ ਹਾਂ ਵਣ ਵਿਭਾਗ ਮੰਡਲ ਪਠਾਨਕੋਟ ਦੇ ਦਫ਼ਤਰ ਵਿੱਚ, ਜਿੱਥੇ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਧਾਰਕਲਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਪ੍ਰਦਰਸ਼ਨ ਐਸਡੀਐਮ ਕੋਰਟ ਜਿਹੜੀ ਕਿ ਪੁਰਾਣੀ, ਉੱਥੋਂ ਸ਼ੁਰੂ ਹੋ ਕੇ ਵਣ ਵਿਭਾਗ ਦੇ ਦਫ਼ਤਰ ਦੇ ਵਿਖ- ਵਿਖੇ ਆ ਕੇ ਦਰੀਆਂ ਵਿਛਾ ਕੇ ਵੱਡੀ ਗਿਣਤੀ ਵਿੱਚ ਕਿਸਾਨ ਬੈਠੇ ਹੋਏ ਨੇ। ਆਓ ਇਹਨਾਂ ਕਿਸਾਨਾਂ ਦੇ ਕੋਲੋਂ ਜਾਣਦੇ ਹਾਂ ਕੀ ਹੈ ਇਹਨਾਂ ਦੀਆਂ ਮੰਗਾਂ ਤੇ ਕੀ ਅੱਜ ਲੋੜ ਪੈ ਗਈ ਵਣ ਵਿਭਾਗ ਦੇ ਖਿਲਾਫ ਪ੍ਰਦਰਸ਼ਨ ਕਰਨ ਦੀ। ਅ, ਸਰ ਸਤਿ ਸ਼੍ਰੀ ਅਕਾਲ, ਸਭ ਤੋਂ ਪਹਿਲਾਂ ਤੁਹਾਡਾ ਨਾਂ ਕੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਸੁਰਜੀਤ ਸਿੰਘ ਹੈ ਜੀ ਔਰ ਮੈਂ ਕਿਸਾਨ ਪਿੰਡ ਦੁਰੰਗਖੜ ਦਾ ਹਾਂ ਸਾਡੀ ਅੱਜ ਇੱਥੇ ਆਉਣ ਦਾ ਜਿਹੜਾ ਮੁੱਖ ਮੁੱਦਾ ਇਹ ਹੈ ਕਿ ਸਾਡੀਆਂ ਗੈਰ ਕਾਨੂੰਨੀ ਢੰਗ ਨਾਲ ਤਹਿਸੀਲ ਧਾਰ ਕਲਾਂ ਦੇ ਅੱਸੀ ਪਿੰਡਾਂ ਦੀਆਂ ਨਜਾਇਜ਼ ਢੰਗ ਨਾਲ, ਗੈਰ ਕਾਨੂੰਨੀ ਢੰਗ ਨਾਲ ਜਿਹੜੀਆਂ ਜ਼ਮੀਨਾਂ ਵਣ ਵਿਭਾਗ ਨੇ ਆਪਣੇ ਨਾਮ ਜਿਹੜੀਆਂ ਮਲਕੀਅਤਾਂ ਤਬਦੀਲ ਕਰਨੀਆਂ ਉਸ ਦੇ ਵਿਰੋਧ ਵਿੱਚ ਜਦੋਂ ਪਿੰਡ ਦੇ ਲੋਕੀ ਦਫ਼ਤਰਾਂ 'ਚ ਪ- ਆਏ ਕਿ ਸਾਡੇ ਨਾਲ ਧੱਕਾ ਹੋਇਆ, ਸਾਨੂੰ ਪ੍ਰਸ਼ਾਸਨ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਕੋਰਟਾਂ ਦਾ ਸਟੇ ਲੈ ਕੇ ਆਓ, ਨਹੀਂ ਤਾਂ ਅਸੀਂ ਤੁਹਾਡੀ ਕੋਈ ਮਦਦ ਨਹੀਂ ਕਰ ਸਕਦੇ।
ਜੀ। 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 ਜੀ।
ਬੜੇ ਹੈਰਾਨੀ ਦੀ ਗੱਲ ਹੈ, ਲੋਕਾਂ ਨੇ ਲੰਬਾ ਅ, ਲਗਭਗ ਚਾਰ ਤੋਂ ਪੰਜ ਸਾਲ ਬੀਤ ਜਾਣ ਦੇ ਬਾਅਦ ਸਟੇ ਆਰਡਰ ਲੈ ਕੇ ਆਏ ਹਾਈ ਕੋਰਟ ਦਾ, ਔਰ ਜਦੋਂ ਹਾਈ ਕੋਰਟ ਹੱਥ ਹਾਈ ਕੋਰਟ ਦਾ ਆਰਡਰ ਹੱਥ ਵਿੱਚ ਅ, ਫੜਿਆ ਲੋਕਾਂ ਨੇ, ਆਪਣੀ ਪੈਲੀ ਵਿੱਚ ਜਾਂਦੇ ਨੇ ਲੋਕ, ਔਰ ਵਣ ਵਿਭਾਗ ਹਾਈ ਕੋਰਟ ਦੇ ਸਟੇ ਨੂੰ ਵੀ ਟਿੱਚ ਜਾਣਦਾ ਹੋਇਆ ਲੋਕਾਂ ਦੇ ਜਿਹੜਾ ਤਸ਼ੱਦਦ ਕਰਦਾ, ਲੋਕਾਂ ਤੇ ਗਲਤ ਕੇਸ ਪਾ ਤੇ ਲੋਕਾਂ ਦੇ ਜ਼ਮੀਨਾਂ, ਲੋਕਾਂ ਦੇ ਕੋਰਟਾਂ 'ਚ ਕੇਸ ਪਾ ਤੇ ਤੇਰਾਂ ਪੰਦਰਾਂ ਲੋਕਾਂ ਦੇ, ਜਿਹੜਾ ਕਿ ਸਰਾਸਰ ਗਲਤ ਹੈ। ਇੱਕ ਨੂੰ ਇਹ ਮਹਿਕਮਾ ਪਹਿਲੇ ਹੀ ਨਾ ਗੈਰ ਕਾਨੂੰਨੀ ਢੰਗ ਨਾਲ ਇੰਤਕਾਲ ਕਰਾਇਆ, ਪਰ ਚਲੋ ਲੋਕਾਂ ਨੇ ਉਸ ਚੀਜ਼ ਨੂੰ ਬਰਦਾਸ਼ਤ ਕੀਤਾ, ਲੇਕਿਨ ਹਾਈ ਕੋਰਟ ਦਾ ਸਟੇ ਹੋਣ ਦੇ ਬਾਅਦ ਵੀ ਲੋਕਾਂ ਨੂੰ ਇਹ ਜ਼ਮੀਨਾਂ ਵਿੱਚ ਨਹੀਂ ਜਾਣ ਦਿੰਦੇ। ਲੋਕਾਂ ਦੇ ਮੰਦਰ, ਲੋਕਾਂ ਦੇ ਘਰ, ਲੋਕਾਂ ਦੇ ਸਕੂਲ, ਲੋਕਾਂ ਦੇ ਰਸਤੇ, ਲੋਕਾਂ ਦੇ ਸ਼ਮਸ਼ਾਨ ਘਾਟ, ਜਿੰਨੀਆਂ ਸਾਂਝੀਆਂ ਜਗ੍ਹਾ ਆਈਆਂ, ਸਾਰੀਆਂ ਵਣ ਵਿਭਾਗ ਨੇ ਆਪਣੇ ਨਾਂ ਕਰਵਾ ਲਈਆਂ। ਅੱਜ ਧਾਰ ਬਲਾਕ ਦੇ ਲੋਕ ਬਿਲਕੁਲ ਬੇਦਖਲੀ ਤੇ ਬੈਠੇ ਨੇ। ਇਹਨਾਂ ਦੇ ਘਰਾਂ ਤੇ ਬੇਦਖਲੀ ਦੇ ਨੋਟਿਸ ਲੱਗੇ ਹੋਏ ਨੇ। ਜਦੋਂ ਰੈਵਨਿਊ ਰਿਕਾਰਡ ਦੇਖਿਆ ਜਾਂਦਾ ਤੇ ਇਹਨਾਂ ਦੇ ਨਾਂ ਤੇ ਕੁਝ ਬਚਿਆ ਹੀ ਨਹੀਂ ਹੈਗਾ। ਇਹਨਾਂ ਦੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਬਿਲਕੁਲ ਖਤਮ ਕਰ ਛੱਡੀ ਹੈ ਵਣ ਵਿਭਾਗ ਵੱਲੋਂ ਕੀਤੀ ਗਈ ਹੈ। ਤੇ ਲੋਕਾਂ ਦਾ ਅੱਜ ਇਹੋ ਹੀ ਰੋਸ ਧਰਨਾ ਹੈ ਕਿ ਇਸ ਡੀਐਫਓ ਨੂੰ ਅੱਜ ਤੋਂ ਦੋ ਮਹੀਨੇ ਪਹਿਲੇ ਵੀ ਅਸੀਂ ਵਾਰਨਿੰਗ ਦੇ ਕੇ ਗਏ ਸੀ ਵੀ ਡੀਐਫਓ ਸਾਹਿਬ, ਤੁਸੀਂ ਲੋਕਾਂ ਨਾਲ ਧੱਕਾ ਕਰ ਰਹੇ ਹੋ, ਇਹ ਸਾਡੇ ਕੋਲ ਡਾਕੂਮੈਂਟ ਨੇ, ਇਹ ਗਜ਼ਟਿਡ ਨੇ ਅੰਗਰੇਜ਼ਾਂ ਦੇ, ਅੰਗਰੇਜ਼ਾਂ ਦੇ ਗਜ਼ਟਿਡ ਨਾਲ ਵੀ ਤੁਸੀਂ ਜਿਹੜੇ ਇਹਨਾਂ ਜ਼ਮੀਨਾਂ ਦੇ ਮਾਲਕ ਨਹੀਂ ਹੈਗੇ। ਇਹ ਦੇਖੋ ਡਾਕੂਮੈਂਟ, ਅਸੀਂ ਇਦਾਂ ਗੱਲ ਨਹੀਂ ਕਰ ਰਹੇ, ਡਾਕੂਮੈਂਟਰੀ ਪ੍ਰੂਫ ਨੇ ਸਾਡੇ ਕੋਲ। ਪਰ ਇਸ ਡੀਐਫਓ ਹੰਕਾਰੀ ਨੇ ਸਾਡੀ ਇੱਕ ਵੀ ਗੱਲ ਦੀ ਪਰਵਾਹ ਨਹੀਂ ਮਾਰੀ ਔਰ ਤੇਰਾਂ ਬੰਦਿਆਂ ਦੇ ਤੇਰਾਂ ਬੰਦੇ ਜਿਹੜੇ ਨੇ ਉਹ ਬ- ਪਿੰਡ ਨਰਾਇਣਪੁਰ ਦੇ, ਉਹਨਾਂ ਤੇ ਇਹਨਾਂ ਕੇਸ ਪਾਤੇ ਕੋਰਟ 'ਚ। ਦੋ ਬੰਦੇ ਹਰਦੋਸਰ ਦੇ ਇਹਨਾਂ ਕੇਸ ਪਾਤੇ, ਇੱਕ ਬੰਦਾ ਲਹਿਰੂਨ ਦਾ ਸਰਪੰਚ ਹੈ ਅ, ਉਹ ਪੂਰਨ, ਉਹਦੇ ਖਿਲਾਫ ਇਹਨਾਂ ਕੇਸ ਪਾਤੇ। ਮਤਲਬ ਕਹਿਣ ਦਾ ਇਹ ਵੀ ਕਾਨੂੰਨ ਦੀ ਯਾਰ ਪਰਵਾਹ ਹੀ ਨਹੀਂ ਮਾਰ ਰਹੇ। ਫਿਰ ਲੋਕੀ ਜਿਹੜੇ ਤੰਗ ਹੋ ਕੇ ਇੱਥੇ ਆਪਣਾ ਇਨਸਾਫ ਲੈਣ ਆਏ ਨੇ, ਇਸ ਹੰਕਾਰੀ ਡੀਐਫਓ ਦੇ ਖਿਲਾਫ ਰੋਸ ਧਰਨਾ ਲਾਉਣ ਆਏ ਨੇ ਔਰ ਸਰਕਾਰ ਤੱਕ ਆਪਣੀ ਗੱਲ ਪਹੁੰਚਾਉਣ ਜਾ ਜਾ ਰਹੇ ਨੇ ਕਿ ਤੁਹਾਡਾ ਇੱਕ ਨੁਮਾਇੰਦਾ ਜਿਹੜਾ ਆ ਲੋਕਾਂ ਨਾਲ ਇੰਨਾ ਧੱਕਾ ਕਰ ਰਿਹਾ ਹੈ, ਇਸ ਧੱਕੇ ਨੂੰ ਰੋਕਿਆ ਜਾਏ ਔਰ ਲੋਕਾਂ ਨੂੰ ਇਨਸਾਫ ਦਿਲਾਇਆ ਜਾਏ। ਲੋਕਾਂ ਦੇ ਜਿਹੜੇ ਮੰਦਰ, ਮਸਜਿਦ, ਜੋ ਕੁਝ ਵੀ ਲੋਕਾਂ ਦੀ ਆਪਣੀਆਂ ਸਾਂਝੀਆਂ ਜਗ੍ਹਾ ਹੈਗੀਆਂ ਨੇ, ਲੋਕਾਂ ਨੂੰ ਵਾਪਸ ਕੀਤੀਆਂ ਜਾਣ ਔਰ ਕੀਤਾ ਨਜਾਇਜ਼ ਇੰਤਕਾਲ ਜਿਹੜਾ ਕੀਤਾ ਆ ਉਹਨੂੰ ਦੁਬਾਰਾ ਲੋਕਾਂ ਦੇ ਨਾਂ ਜਿਹੜੀਆਂ ਅ, ਜ਼ਮੀਨਾਂ ਕੀਤੀਆਂ ਜਾਣ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਜੀ ਜੀ ਆਜੋ ਆਜੋ ਤੁਸੀਂ ਆਜੋ। ਸਤਾਈ ਹਜ਼ਾਰ ਏਕੜ ਤੋਂ ਵੱਧ ਦੀ ਜ਼ਮੀਨ ਤੁਸੀਂ ਦੱਸ ਰਹੇ ਹੋ ਸਰ, ਕਿੰਨੇ ਪਿੰਡ ਤੇ ਕਿੰਨੇ ਕਿਸਾਨ ਇਹਦੇ ਤੋਂ ਪ੍ਰਭਾਵਿਤ ਹੋਏ ਨੇ?
ਕਮ ਸੇ ਕਮ ਵੀ ਪੂਰੀ ਧਾਰ ਬਲਾਕ ਤੇ ਘੱਟ ਤੋਂ ਘੱਟ ਵੀ ਪੰਜਾਹ ਹਜ਼ਾਰ ਆਦਮੀ ਜਿਹੜਾ ਹੈ ਇਹਦੇ ਤੇ ਮਤਲਬ ਇਹਨਾਂ ਨੇ ਕਬਜ਼ਾ ਕੀਤਾ ਹੈ।
ਜੀ ਜੀ।
ਬਾਕੀ ਇਹਨਾਂ ਦਾ ਜਿਹੜਾ ਮਹਿਕਮਾ ਹੈ, ਇਹਨਾਂ ਦਾ ਮਹਿਕਮਾ ਬਾਕੀ ਜਿੰਨਾ ਵੀ ਹੈ, ਕੁਲਦੀਪ ਗਾਰਡ, ਜਿੰਨੇ ਵੀ ਗਾਰਡ ਹਨ ਇਸ ਧਾਰ ਬਲਾਕ ਦੇ ਵਿੱਚ, ਇਹਨਾਂ ਨੇ ਇੰਨੀ ਕੁ ਲੁੱਟ ਪਾਈ ਹੈ ਕਿ ਗੱਲ ਮਤ ਪੁੱਛੋ ਤੁਸੀਂ। ਕੁਲਦੀਪ ਗਾਰਡ ਜਿਹੜਾ ਹੈ ਉਹ ਕਹਿੰਦਾ ਹੈ ਕਿ ਜੋ ਮੈਂ ਹੈ ਉਹ ਡੀਐਫਓ ਨਹੀਂ ਹੈ, ਡੀਐਫਓ ਤੋਂ ਵੀ ਮੈਂ ਉੱਪਰ ਹਾਂ, ਜੋ ਕਾਨੂੰਨ ਹੈ ਮੇਰਾ ਹੈ, ਡੀਐਫਓ ਦਾ ਕਾਨੂੰਨ ਬਣਿਆ, ਕੰਸਟੀਬੇਟਰ ਦਾ ਕਾਨੂੰਨ ਬਣਿਆ, ਡੀਸੀ ਦਾ ਕਾਨੂੰਨ ਬਣਿਆ, ਉਹ ਕਿਸੇ ਦੀ ਨਹੀਂ ਮੰਨਦਾ।
ਹੂੰ
ਔਰ ਉਹ ਇੱਥੇ ਤੱਕ ਉਹਦੀ ਆਵਾਜ਼ ਹੈ ਕਿ ਜਿਸ ਜ਼ਮੀਨ ਦੀ ਮਿੱਟੀ ਦਾ ਮੈਂ ਹੈ ਉਸ ਜ਼ਮੀਨ ਦੀ ਮਿੱਟੀ ਆ, ਉਹਨੂੰ ਅਸੀਂ ਜਵਾਬ ਦਿੱਤਾ ਕਿ ਜਿਸ ਪਹਾੜੀ ਦੇ ਅਸੀਂ ਵਿੱਚੋਂ ਹੈ ਉਹ ਵੀ ਤੈਨੂੰ ਅਸੀਂ ਦੱਸਾਂਗੇ। ਮਗਰ ਉਹਦੀਆਂ ਇਹੋ ਜਿਹੀਆਂ ਵਰਡ ਵਾਰਡ ਆਉਂਦੇ ਆ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ, ਸੋ ਉਹ ਆਪਣੀ ਆਪਣੀ ਗਾਉਂਦਾ ਰਹਿੰਦਾ ਹੈ।
ਤੇ ਜਿਹੜੇ ਕਿਸਾਨ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਕੋਈ ਮੁਆਵਜ਼ਾ ਕਿਸੇ ਤਰੀਕੇ ਦਾ ਦਿੱਤਾ ਗਿਆ?
ਕਿਸੇ ਤਰੀਕੇ ਦਾ ਕੋਈ ਮੁਆਵਜ਼ਾ, ਕੋਈ ਚੀਜ਼ ਨਹੀਂ ਮਿਲੀ ਕਿਸੇ ਨੂੰ ਵੀ।
ਤੇ ਜਿਹੜੀ ਬੇਸਿਕ ਕਿਸਾਨ ਇਹਨਾਂ ਜ਼ਮੀਨਾਂ ਤੇ ਡਿਪੈਂਡੈਂਟ ਸੀਗੇ ਸਾਰੇ?
ਸਾਰੇ ਇਸੇ ਜ਼ਮੀਨ ਤੇ ਡਿਪੈਂਡੈਂਟ। ਲੋਕਾਂ ਨੇ ਆਪਣੇ ਰੁਜ਼ਗਾਰ ਜਿ- ਜਿੰਨੇ ਵੀ ਹੈ ਸਾਰੇ ਬਾਗ ਲਾਇਆ ਲੋਕਾਂ ਨੇ, ਕੁਛ ਬੂਟੇ ਲਾਇਆ, ਕੁਛ ਉਹ ਫਸਲਾਂ ਲਾਉਂਦੇ ਆ, ਇਸੇ ਕੰਮ ਤੇ ਹੈ ਉਹ। ਮਗਰ ਜਦੋਂ ਦਾ ਇਹਨਾਂ ਨੇ ਕੀਤਾ ਦਾ ਸ਼ੁਰੂ, ਇਹਨਾਂ ਨੇ ਇੰਨੀ ਕੁ ਲੁੱਟ ਲੁੱਟ ਕਿਸੇ ਨੇ ਲੁੱਟ ਸਿਰਫ ਗਾਰਡਾਂ ਨੇ ਪਾਈ ਦੀ ਹੈ, ਗਾਰਡਾਂ ਦੀ ਲੁੱਟ ਹੈ, ਉਹ ਇਕੱਠੇ ਕਰਕੇ ਲਿਆਈ ਜਾਂਦੇ ਆ, ਮਹਿਕਮੇ ਨੂੰ ਦੇਈ ਜਾਂਦੇ ਆ।
ਹੂੰ ਸਰ, ਕੀ ਨਾਂ ਤੁਹਾਡਾ, ਕੀ ਨਾਂ ਹੈ?
ਸਰ, ਮੇਰਾ ਨਾਮ ਕਰਨੈਲ ਸਿੰਘ, ਮੈਂ ਗ੍ਰਾਮ ਪੰਚਾਇਤ ਪੰਜਾਲਾ ਦਾ ਸਾਬਕਾ ਸਰਪੰਚ ਹਾਂ।
ਜੀ।
ਔਰ ਲਗਾਤਾਰ ਜਦੋਂ ਚੌਦਾਂ 'ਚ ਇਹ ਫੈਸਲਾ ਆਇਆ, ਉਸ ਤੋਂ ਬਾਅਦ ਅਸੀਂ ਸੋਲਾਂ ਸਤਾਰਾਂ ਤੋਂ ਇਹ ਸੰਘਰਸ਼ ਸ਼ੁਰੂ ਕੀਤਾ ਹੋਇਆ, ਕਿਉਂਕਿ ਦੁੱਖ ਦੀ ਗੱਲ ਹੈ, ਪੰਜਾਬ ਸਰਕਾਰ ਤੋਂ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਇਹ ਜ਼ਮੀਨਾਂ ਵਿਕਣ ਲੱਗੀਆਂ, ਲੋਕਾਂ ਨੇ ਆਪਣੀ ਤੰਗੀ ਤੋੜੀ ਦੇ ਖਾਤਰ ਇਹ ਜ਼ਮੀਨਾਂ ਵੇਚੀਆਂ, ਜਿਨ੍ਹਾਂ ਲੋਕਾਂ ਨੇ ਉਹ ਪੈਸੇ ਖਰਚੇ ਨੇ, ਜਿਨ੍ਹਾਂ ਉਹ ਰੈਵਨਿਊ ਜਿਹੜਾ ਸਰਕਾਰ ਦੇ ਖਾਤੇ 'ਚ ਗਿਆ ਆ, ਕੀ ਇਹ ਸਰਕਾਰ ਅੱਖਾਂ ਮੀਟ ਕੇ ਬੈਠੀ ਸੀ? ਕੀ ਇਹ ਜਿਹੜੀ ਸਰਕਾਰ ਬੈਠੀ ਆ ਕਿ ਉਹਨਾਂ ਲੋਕਾਂ ਨੂੰ ਮਤਲਬ ਨਜਾਇਜ਼ ਪਰੇਸ਼ਾਨ ਕਰਨਾ ਚਾਹੁੰਦੀ ਸੀ? ਜੋ ਅਰਬਾਂ ਖਰਬਾਂ ਰੁਪਈਏ ਲੋਕਾਂ ਨੇ ਖਰਚੇ ਹੋਏ ਨੇ, ਉਹਨਾਂ ਨੂੰ ਮੋੜੇਗੀ ਸਰਕਾਰ ਤੇ ਉਹ ਤੋਂ ਬਿਨਾਂ ਜ਼ਮੀਨ ਦੇਣੀ ਨਹੀਂ, ਸਾਨੂੰ ਮੁਆਵਜ਼ਾ ਦੇਗੀ ਉਦੋਂ ਦੇਵਾਂਗੇ। ਬੜੀ ਹੈਰਾਨੀ ਦੀ ਗੱਲ ਆ ਕਿ ਸਾਡੇ ਰਸਤੇ, ਅਸੀਂ ਰਸਤਿਆਂ ਤੇ ਨਹੀਂ ਚੱਲਾਂਗੇ, ਫਿਰ ਕਿੱਧਰੋਂ ਜਾਵਾਂਗੇ? ਰਸਤਿਆਂ ਤੇ, ਸੜਕਾਂ ਤੇ, ਇੱਥੋਂ ਤੱਕ ਕਿ ਸੜਕਾਂ ਦੇ ਨੰਬਰ ਵੀ ਇਹਦੇ ਖਸਰਿਆਂ ਵਿੱਚ ਨੇ। ਔਰ ਮੈਂ ਕਹਿੰਦਾ ਕਿ ਇਹੋ ਜਿਹੇ ਹਰਾਮਜ਼ਾਦਾ ਸਰਕਾਰ ਨਾ ਕੋਈ ਦੇਖੀ ਆ, ਨਾ ਕੋਈ ਗੱਲ ਆ। ਸਰ, ਇਹ ਮੁੱਦਾ ਸਰਕਾਰ ਦਾ ਆ, ਪਰ ਇਹ ਅਫਸਰਸ਼ਾਹੀ ਤੋਂ ਲਾਗੂ ਕਰਾ ਕੇ ਧਾਰ ਬਲਾਕ ਦੇ ਲੋਕਾਂ ਦੇ ਨਾਲ ਸਰਾਸਰ ਜਿਹੜਾ ਆ ਉਹ ਨਜਾਇਜ਼ ਕੀਤੀ ਜਾ ਰਹੀ ਆ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੰਗ ਕਰਾਂਗਾ ਕਿ ਅਸੀਂ ਜੋ ਇੱਥੇ ਪਲਾਂਟੇਸ਼ਨ ਹੋਈ ਆ, ਉਹਦਾ ਪਿਛਲੇ ਚੌਹਾਂ ਸਾਲਾਂ ਤੋਂ ਡੀਆਈਜੀ ਵਿਜੀਲੈਂਸ ਨੂੰ ਲਿਖ ਕੇ ਦਿੱਤਾ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਪਰ ਬੜੇ ਦੁੱਖ ਦੀ ਗੱਲ ਆ ਕਿ ਅੱਜ ਦੇ ਦਿਨ ਤੱਕ ਕੋਈ ਇਨਕੁਆਇਰੀ ਨਹੀਂ, ਕੋਈ ਕਿਛ ਨਹੀਂ। ਹੁਣ ਮੈਂ ਮੰਗ ਕਰਾਂਗਾ ਤੁਹਾਡੇ ਚੈਨਲ ਦੇ ਰਾਹੀਂ ਕਿ ਇਹਦੀ ਮੰਗ ਜਿਹੜੀ ਆ ਉਹ ਘੱਟੋ ਘੱਟ ਸੀਆਈਬੀ ਤੋਂ ਕਰਾਈ ਜਾਵੇ। ਔਰ ਮੈਂ ਦਾਅਵਾ ਕਰਨਾ ਕਿ ਜਦੋਂ ਸੀਆਈਬੀ ਤੋਂ ਮੰਗ ਜਾਂਚ ਕਰਾਈ ਗਈ, ਇੱਥੇ ਨਾ ਤਾਂ ਕੋਈ ਡੀਸੀ ਬਚੇਗਾ ਜਦੋਂ ਦੇ ਮਹਿਕਮੇ ਦੇ ਉਹਨਾਂ ਸਾਂਭਿਆ, ਨਾ ਕੋਈ ਵੀਡੀਓ ਡੀਐਫਓ ਬਚੇਗਾ, ਤੇ ਮੰਤਰੀ ਜਿਹੜੇ ਨੇ ਉਹ ਵੀ ਇਹਦੀ ਲਪੇਟ ਜਾਣ, ਕਿਉਂਕਿ ਇਹਦਾ ਬਹੁਤ ਵੱਡਾ ਜਿਹੜਾ ਫਰਾਡ ਆ ਉਹ ਮਤਲਬ ਇਹਨਾਂ ਜਿਹੜੀ ਸਰਕਾਰਾਂ ਨੇ ਇਹਨਾਂ ਨੇ ਅਫਸਰਾਂ ਦੇ ਨਾਲ ਰਲ ਕੇ ਕੀਤਾ ਆ। ਔਰ ਇੱਥੋਂ ਨੋਟਾਂ ਦੀਆਂ ਜਿਹੜੀਆਂ ਗੱਡੀਆਂ ਨੂੰ ਜੀਪਾਂ ਵਿੱਚ ਭਰ ਕੇ ਲੈ ਕੇ ਗਏ ਨੇ। ਕੈਂਪਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ, ਜਿਹੜੀ ਸਿੱਧਾ ਲੁੱਟ ਦਾ ਕਾਰਨ ਆ। ਕੰਮ ਨਰੇਗਾ 'ਚ ਕਰਾਉਂਦੇ ਨੇ, ਉਹ ਬਿੱਲ ਜਿਹੜੇ ਨੇ ਉਹ ਕੈਂਪਾਂ ਦੇ ਬਣਦੇ ਨੇ। ਔਰ ਮੈਂ ਇਹ ਵੀ ਦਾਅਵਾ ਕਰਨਾ ਕਿ ਜੇ ਇਲਾਕੇ ਦੇ ਵਿੱਚ ਫਿਰੋ, ਕਿਸੇ ਗਰੀਬ ਦੇ ਨਾਂ ਦੋ ਲੱਖ ਰੁਪਈਆ ਪਾਇਆ, ਇਹਨਾਂ ਦਾ ਇੱਕ ਬੰਦਾ ਆ ਕੇ ਲੈ ਗਿਆ, ਕਿਸੇ ਦੇ ਖਾਤੇ ਸੱਤਰ ਹਜ਼ਾਰ ਪਾਇਆ, ਕਿਸੇ ਦੇ ਅੱਸੀ ਹਜ਼ਾਰ ਪਾਇਆ। ਮੈਂ ਡੀਐਫਓ ਨੂੰ ਪੁੱਛਿਆ ਸੀ ਇੱਥੇ, ਉਹ ਕਿਹੜਾ ਕਾਨੂੰਨ ਆ ਸਰਕਾਰ ਦਾ, ਮੈਂ ਕੰਮ ਤੇ ਇੱਕ ਦਿਨ ਵੀ ਨਹੀਂ ਜਾਂਦਾ ਤੇ ਤੁਸੀਂ ਮੇਰੇ ਖਾਤੇ ਵਿੱਚ ਸੱਤਰ ਹਜ਼ਾਰ ਰੁਪਈਆ ਪਾਉਂਦੇ ਹੋ, ਔਰ ਤੁਹਾਡਾ ਇੱਕ ਕਰਮਚਾਰੀ ਆਉਂਦਾ ਆ, ਉਹ ਮੇਰੇ ਤੋਂ ਸਾਈਨ ਕਰਾ ਕੇ ਬੈਂਕ ਦੇ ਵਿੱਚ ਸੱਤਰ ਹਜ਼ਾਰ ਰੁਪਈਆ ਲੈ ਜਾਂਦੇ। ਉਹ ਕਿਹੜਾ ਕਾਨੂੰਨ ਹੈ ਪੰਜਾਬ ਸਰਕਾਰ ਦਾ, ਮੈਨੂੰ ਦੱਸਿਆ ਜਾਵੇ। ਇਹਨਾਂ ਨੇ ਕਿਹਾ ਸੀ ਕਿ ਮੈਂ ਜਵਾਬ ਦੇਵਾਂਗਾ, ਪਰ ਮੈਨੂੰ ਦੁੱਖ ਦੀ ਗੱਲ ਹੈ ਕਿ ਅੱਜ ਤੱਕ ਕੋਈ ਜਵਾਬ ਨਹੀਂ ਮਿਲਿਆ। ਸੋ ਐਡਾ ਵੱਡਾ ਫਰਾਡ ਆ ਧਾਰ ਬਲਾਕ ਦੇ ਵਿੱਚ, ਔਰ ਇੱਕ ਵੀ ਬੂਟਾ ਇਹਨਾਂ ਨੇ ਤਿਆਰ ਨਹੀਂ ਕੀਤਾ ਅੱਜ ਤੱਕ। ਸਾਡੀਆਂ ਆਪਣੀਆਂ ਜ਼ਮੀਨਾਂ ਦੇ ਵਿੱਚ ਜਾਓ ਦੇਖ ਲਓ, ਅਸੀਂ ਪੰਜਾਂ ਸਾਲਾਂ ਬਾਅਦ, ਅਸੀਂ ਦਸਾਂ ਸਾਲਾਂ ਬਾਅਦ ਵੀ ਇਹ ਬੂਟੇ ਬਣਾਉਂਦੇ ਆ ਤੇ ਉਹ ਅੱਜ ਵੀ ਹਰੇ ਭਰੇ ਨੇ, ਤੇ ਜਿੱਥੇ ਇਹ ਬੂਟੇ ਲਾਉਂਦੇ ਨੇ ਉੱਥੇ ਬੂਟੇ ਤਿਆਰ ਨਹੀਂ ਹੁੰਦੇ, ਫਿਰ ਪੰਜਾਂ ਸਾਲਾਂ ਬਾਅਦ ਅੱਗ ਲਾ ਕੇ ਜਿਹੜੇ ਹੋਰ ਬੂਟੇ ਤਿਆਰ ਹੋਏ ਨੇ ਉਹਨਾਂ ਨੂੰ ਵੀ ਸਾੜ ਦਿੰਦੇ ਨੇ। ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਮੰਗ ਕਰਾਂਗਾ ਕਿ ਜਿੰਨੇ ਵੀ ਨਾ ਪਲਾਂਟੇਸ਼ਨ ਕੀਤੀ ਆ, ਇੱਥੋਂ ਤੱਕ ਕਿ ਸਾਡੇ ਬਾਬਾ ਸ਼੍ਰੀ ਗੁਰੂ ਨਾਨਕ ਦੇਵ ਜੀ ਹੋਰਾਂ ਦੇ ਨਾਂ ਤੇ ਇਹਨਾਂ ਨੇ ਪੰਜ ਸੌ ਪੰਜਾਹ ਪੰਜਾਹ ਬੂਟੇ ਹਰ ਪੰਚਾਇਤ 'ਚ ਲਾਏ, ਪਰ ਮੈਂ ਕਹਾਂਗਾ ਕਿ ਮੈਨੂੰ ਇੱਕ ਬੂਟਾ ਵੀ ਵਿਖਾ ਦੇਣ ਤੇ ਮੈਂ ਮਤਲਬ ਜਿਹੜਾ ਧਾਰ ਬਲਾਕ ਛੱਡ ਜਾਵਾਂਗਾ।
ਜੀ ਅ, ਕਰਨੈਲ ਸਿੰਘ ਜੀ, ਮੈਨੂੰ ਇੱਕ ਚੀਜ਼ ਦੱਸਿਓ ਵੀ ਜਦੋਂ ਇਹ ਸਾਰਾ ਮਸਲਾ ਭਖਦਾ ਹੈ, ਸਰਕਾਰ ਵੀ ਬਦਲੀ ਹੈ ਤੇ ਜਿਹੜੇ ਮੰਤਰੀ ਸਾਹਿਬ ਨੇ ਤੁਹਾਡੇ ਆਪਣੇ ਇਲਾਕੇ ਦੇ ਮੰਤਰੀ, ਜ਼ਿਲ੍ਹੇ ਦੇ ਮੰਤਰੀ, ਉਹਨਾਂ ਤੱਕ ਪਹੁੰਚ ਕੀਤੀ ਹੈ ਇਸ ਮਸਲੇ ਨੂੰ ਸੁਲਝਾਉਣ ਲਈ ਤੁਸੀਂ ਕੋਈ?
ਸਾਡੇ ਬੰਦੇ ਗਏ ਨੇ, ਮਿਲੇ ਨੇ ਜਾ ਕੇ, ਪਰ ਕੋਈ ਹੱਲ ਨਹੀਂ ਹੋਇਆ, ਕਿਸੇ ਨੇ ਹੱਲ ਨਹੀਂ ਕੀਤਾ। ਇੱਥੋਂ ਤੱਕ ਕਿ ਬੜੀ ਇੱਕ ਇਹ ਗੱਲ ਦੇਖੋ, ਜਿਹੜਾ ਵੀ ਧਾਰ ਇਹ ਖਾਸ ਕਰਕੇ ਪਠਾਨਕੋਟ ਦਾ ਜਿਹੜਾ ਵੀ ਕੋਈ ਕਿਸੇ ਪਾਰਟੀ ਦਾ ਐਮਐਲਏ ਬਣਦਾ, ਉਹ ਜੰਮਦਾ ਮੰਤਰੀ ਬਣਦਾ, ਪਰ ਜਦੋਂ ਮੰਤਰੀ ਬਣ ਜਾਂਦਾ ਅੱਜ ਦੇ ਦਿਨ ਤੱਕ ਉਹਨੇ ਸਾਡੇ ਇਲਾਕੇ ਦੇ ਬਾਰੇ ਇੱਕ ਗੱਲ ਵੀ ਨਹੀਂ ਕੀਤੀ। ਬੜੇ ਹੀ ਦੁੱਖ ਦੀ ਗੱਲ ਆ। ਔਰ ਜਿਹੜੇ ਉਹਨਾਂ ਨੂੰ ਵੀ ਕਮਿਸ਼ਨਾਂ ਮਿਲਦੀਆਂ ਨੇ, ਉਹ ਕਮਿਸ਼ਨਾਂ ਲੈਂਦੇ ਨੇ, ਉਹਨਾਂ ਨੂੰ ਕੀ ਲੋੜ ਹੈ ਪੁੱਛਣ ਦੀ? ਸੋ ਸਾਡੇ ਨਾਲ ਸਰਾਸਰ ਧੱਕਾ ਆ, ਬਹੁਤ ਵੱਡਾ ਧੱਕਾ ਆ ਸਰ।
ਜੀ।
ਸਰ, ਅ, ਇਸ ਤੋਂ ਇਲਾਵਾ ਅੱਜ ਤੁਸੀਂ ਸੰਘਰਸ਼ ਕੀਤਾ ਆ, ਮਾਰਚ ਕਰਦੇ ਆਏ ਹੋ ਤੁਸੀਂ ਰੋਡ ਦੇ ਉੱਤੇ, ਸ਼ਹਿਰ ਨੂੰ ਵੀ ਪਤਾ ਲੱਗਿਆ ਆ ਕਿ ਧਾਰ ਕਲਾਂ ਦੇ ਜਿਹੜੇ ਕਿਸਾਨ ਆ, ਜਿਨ੍ਹਾਂ ਦੀਆਂ ਜ਼ਮੀਨਾਂ ਜੰਗਲਾਤ ਵਿਭਾਗ ਨੇ ਐਕਵਾਇਰ ਕਰ ਲਈਆਂ, ਉਹ ਪਰੇਸ਼ਾਨ ਨੇ। ਅੱਜ ਤੁਸੀਂ ਦਫ਼ਤਰ ਦੇ ਵਿੱਚ ਵੀ ਧਰਨਾ ਪੱਕੇ ਤੌਰ ਤੇ ਲਾ ਰਿਹਾ, ਪਰ ਜੇ ਇਹ ਧਰਨਾ ਲਾਉਣ ਤੋਂ ਬਾਅਦ ਵੀ ਕੋਈ ਹੱਲ ਨਹੀਂ ਨਿਕਲਦਾ, ਕੋਈ ਅਗਲਾ ਪਲਾਨ ਕੀ ਹੈ ਪਲਾਨ ਤੁਹਾਡਾ?
ਮੈਂ ਤਾਂ ਇਹ ਸਮਝਣਾ ਜੀ, ਮੈਂ ਅਪੀਲ ਵੀ ਕੀਤੀ ਜਥੇਬੰਦੀ ਨੂੰ ਕਿ ਅੰਗਰੇਜ਼ਾਂ ਦੇ ਕਾਨੂੰਨ ਤੇ ਮੁਗਲਾਂ ਦੇ ਕਾਨੂੰਨ ਜਦੋਂ ਸਾਡੇ ਤੇ ਲਾਗੂ ਹੋਣ ਤਾਂ ਮੈਂ ਕਹਾਂਗਾ ਕਿ ਧਾਰ ਬਲਾਕ ਦੇ ਵਿੱਚ ਆਜ਼ਾਦੀ ਨਾਂ ਦੀ ਕੋਈ ਚੀਜ਼ ਨਹੀਂ ਹੈ। ਇਹ ਛੋਟੇ ਛੋਟੇ ਸੰਘਰਸ਼ਾਂ ਤੋਂ ਬਾਅਦ ਅਗਰ ਸਾਡੀ ਗੱਲ ਕੋਈ ਨਹੀਂ ਮੰਨਦਾ ਤਾਂ ਫਿਰ ਜਿੰਨੇ ਵੀ ਉਹ ਛੱਬੀ ਜਨਵਰੀ, ਪੰਦਰਾਂ ਅਗਸਤ, ਜਿੰਨੇ ਵੀ ਪ੍ਰੋਗਰਾਮ ਨੇ, ਇਹਨਾਂ ਦਾ ਆਪਾਂ ਡਟ ਕੇ ਬਾਈਕਾਟ ਕਰਾਂਗੇ, ਕਿਉਂਕਿ ਆਪਾਂ ਗੁਲਾਮ ਆ ਤੇ ਗੁਲਾਮੀ ਦੇ ਨਾਂ ਜਿਹੜਾ ਆ ਉਹ ਆਜ਼ਾਦੀ ਦੇ ਨਾਲ ਲੜਾਂਗੇ, ਗੁਲਾਮੀ ਦੇ ਨਾਂ ਤੇ ਇਹਨਾਂ ਸਰਕਾਰਾਂ ਦੇ ਖਿਲਾਫ ਵੀ ਲੜਾਂਗੇ। ਮੈਂ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਗੱਲ ਸਾਡੀ ਸਰਕਾਰ ਤੱਕ ਪਹੁੰਚਾ ਦਿਓ ਕਿ ਇਹ ਲੋਕ ਜਿਹੜੇ ਚੁੱਪ ਨਹੀਂ ਬੈਠਣਗੇ, ਬੋਟੀ ਬੋਟੀ ਕਟਾ ਦਿਆਂਗੇ ਪਰ ਜ਼ਮੀਨ ਨਹੀਂ ਦਿਆਂਗੇ। ਸਾਡੀ ਜ਼ਮੀਨ ਮਾਲਕਾਂ ਦੀ, ਸਾਡੀ ਬਜ਼ੁਰਗਾਂ ਦੀ ਆ। ਔਰ ਇਹ ਤੇ ਇੰਨੀ ਮਤਲਬ ਬੇਸ਼ਰਮੀ ਕਰ ਰਹੇ ਨੇ ਕਿ ਇੱਕ ਬੰਦਾ, ਗਰੀਬ ਬੰਦਾ, ਉਹ ਘਰ 'ਚ ਬੈਠਾ ਸੀ, ਇਹਨਾਂ ਬੰਦਿਆਂ ਜਾ ਕੇ ਉਹਦਾ ਮਾਲ ਚੁੱਕ, ਸਮਾਨ ਚੁੱਕ ਕੇ ਬਾਹਰ ਸੁੱਟਤਾ। ਦੇਖੋ ਕਿੰਨੀ ਹਰਾਮ, ਕਹਿੰਦੇ ਕਿ ਕੀ ਕਹਿੰਦੇ ਨੇ ਕਿ ਅਸੀਂ ਲੋਕਾਂ ਨੂੰ ਵਸਾ ਰਹੇ ਆ। ਇੱਕ ਉਹਦੇ ਬੱਚੇ, ਜਿਹੜਾ ਗਰੀਬ ਬੰਦਾ ਜਾਂ ਘਰ ਹੀ ਨਹੀਂ ਬਣਾ ਸਕਦਾ ਯਾਰ, ਉਹਦਾ ਉਹਦਾ ਸਮਾਨ ਕਿੱਦਾਂ ਚੁੱਕ ਕੇ ਬਾਹਰ ਸੁੱਟਤਾ? ਇਹਨਾਂ ਕੋਲ ਕਿਹੜੀ ਪਾਵਰ ਆ? ਬਾਰਿਸ਼ ਦੇ ਵਿੱਚ, ਮੀਂਹ ਪੈਂਦੇ ਵਿੱਚ, ਭਰੀ ਬਰਸਾਤ ਦੇ ਵਿੱਚ ਕਿਹੜਾ ਕਾਨੂੰਨ ਹੈ ਸਰਕਾਰ ਦਾ ਇਹ? ਸੋ ਇਹ ਧੱਕੇਸ਼ਾਹੀਆਂ ਨੇ ਔਰ ਸਾਨੂੰ ਜਿੱਥੇ ਤੱਕ ਜਾਣਾ ਪਿਆ ਹੈ ਆਪਾਂ ਜਾਵਾਂਗੇ।
ਸੋ ਅ, ਕਿਸਾਨ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਜੁੜੇ ਨੇ। ਧਾਰ ਕਲਾਂ ਦੇ ਤਕਰੀਬਨ ਸਤਾਈ ਹਜ਼ਾਰ ਏਕੜ ਤੋਂ ਵੱਧ ਦੀ ਜ਼ਮੀਨ ਜਿਹੜੀ ਕਿ ਵਨ ਵਿਭਾਗ ਨੇ ਐਕਵਾਇਰ ਕੀਤੀ ਹੈ, ਇਹ ਕਹਿ ਕੇ ਕਿ ਉਹ ਉਹ ਜਗ੍ਹਾ ਵਨ ਵਿਭਾਗ ਦੀ ਹੈ ਜਿੱਥੇ ਕਿ ਬੂਟੇ ਪਲਾਂਟੇਸ਼ਨ ਲਗਾਈ ਗਈ ਹੈ। ਸੋ ਉਹਦੇ ਰੋਸ਼ ਵਜੋਂ, ਕਿਉਂਕਿ ਇੱਥੇ ਬਹੁਤ ਸਾਰੇ ਕਿਸਾਨ ਹੈ ਜਿਨ੍ਹਾਂ ਦਾ ਕਹਿਣਾ ਕਿ ਉਹ ਜ਼ਮੀਨ ਇਹਨਾਂ ਦੀ ਸੀ ਕਿ ਤੇ ਪਿਛਲੇ ਲੰਬੇ ਸਮੇਂ ਤੋਂ ਉਹੀ ਜਿਹੜੀ ਜ਼ਮੀਨ ਹੈ ਇਹਨਾਂ ਦੇ ਰੁਜ਼ਗਾਰ ਦਾ ਸਾਧਨ ਸੀ, ਜਿੱਥੋਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਸਨ, ਤੇ ਉਹ ਜ਼ਮੀਨ ਇਹਨਾਂ ਤੋਂ ਹੁਣ ਖੋਹ ਲਈ ਗਈ ਹੈ, ਜਿਸ ਦੇ ਰੋਸ਼ ਦੇ ਚੱਲਦਿਆਂ ਪਹਿਲਾਂ ਵੀ ਕਈ ਵਾਰ ਧਰਨੇ ਲਗਾਏ ਗਏ ਸੀ, ਕਈ ਪ੍ਰਦਰਸ਼ਨ, ਕਈ ਲੀਡਰ ਇਸ ਧਰਨੇ ਦੇ ਵਿੱਚ ਇਹਨਾਂ ਦੇ ਸਾਥ ਅ, ਉਹਨਾਂ ਨੇ ਦਾ ਇਹਨਾਂ ਦਾ ਸਾਥ ਦਿੱਤਾ ਸੀ, ਪਰ ਅੱਜ ਉਹ ਨੇਤਾ, ਉਹ ਲੀਡਰ ਇਹਨਾਂ ਦੇ ਸਾਥ ਕਿਤੇ ਵੀ ਨਜ਼ਰ ਨਹੀਂ ਆਉਂਦੇ। ਪ੍ਰਦਰਸ਼ਨ ਅੱਜ ਕੀਤਾ ਗਿਆ ਪੂਰੇ ਸ਼ਹਿਰ ਦੇ ਵਿੱਚ ਤੇ ਫਿਲਹਾਲ ਹੁਣ ਅ, ਸਾਰੇ ਕਿਸਾਨ ਜਿਹੜੇ ਮਜ਼ਦੂਰ ਜਿਹੜੇ ਨੇ ਉਹ ਇੱਥੇ ਵਨ ਵਿਭਾਗ ਦੇ ਦਫ਼ਤਰ 'ਚ ਧਰਨਾ ਲਗਾ ਕੇ ਬੈਠੇ ਨੇ। ਹੁਣ ਦੇਖਣਾ ਇਹ ਹੋਗਾ ਕਿ ਕਿਹੜੇ ਅਫਸਰ, ਕਿਹੜੇ ਮੰਤਰੀ ਇੱਥੇ ਪਹੁੰਚਦੇ ਨੇ ਇਹਨਾਂ ਦੇ ਕੋਲ, ਇਹਨਾਂ ਨੂੰ ਆਸ਼ਵਾਸਨ ਦਿੰਦੇ ਨੇ ਇਹਨਾਂ ਦੇ ਮਸਲੇ ਨੂੰ ਹੱਲ ਕਰਵਾਉਣ ਦਾ, ਜਾਂ ਇਹ ਧਰਨਾ ਇਸੇ ਤਰੀਕੇ ਨਾਲ ਲਗਾਤਾਰ ਜਾਰੀ ਰਹੇਗਾ। ਸੋ ਮੈਂ ਰਮਨਦੀਪ ਤੁਹਾਡੇ ਕੋਲ ਇਜਾਜ਼ਤ ਲੈਂਦਾ, ਦੇਖਦੇ ਰਹੋ Partakh Post.